ਫੋਨ ਕੀਤਾ ਸੀ ਤੈਨੂੰ ਘਰੇ ਆਉਣ ਵਾਸਤੇ।
ਹਾਂ, ਫੋਨ ਇੱਥੇ ਨੈਟਵਰਕ ਹੀ ਨਹੀਂ ਰਹਿੰਦਾ।
ਓ ਹੋ ਹੋ, ਨੈਟਵਰਕ ਨਹੀਂ ਰਹਿੰਦਾ।
ਹਾਂ।
ਤੇ ਫਿਰ ਤੈਨੂੰ ਜਦੋਂ ਉਦੋਂ ਤੁਹਾਡੇ ਰਿਸ਼ਤੇਦਾਰਾਂ ਨੇ ਕਿੰਨਾ ਰੌਲਾ ਪਾਇਆ, ਮਕਾਲ ਕਰ ਲਈ ਸੀ ਉਦੋਂ ਵੀ ਜ਼ਮੀਨ ਵੇਚਾਂਗੇ, ਵੇਚਾਂਗੇ ਹੀ।
ਹਾਂ।
ਤੇ ਮੁਕਤਸਰ ਜ਼ਿਲ੍ਹੇ ਜ਼ਮੀਨ ਹੁਣ ਕਦੀ ਗਏ ਉੱਥੇ ਕਿ ਨਹੀਂ?
ਹੁਣ ਤਾਂ ਜਾਂਦੇ ਰਹਿੰਦੇ ਆ ਮੱਥਾ ਟੇਕਣ ਜਾ ਕਦੇ, ਪਰ ਠੀਕ ਆ, ਬਸ ਇੱਥੇ ਵਧੀਆ।
ਸਾਡੇ ਗੁਆਂਢੋਂ ਚੰਗੀ ਸੋਹਣੀ ਜ਼ਮੀਨ ਵੇਚ ਕੇ ਆਇਆ।
2 ਮੁਰੱਬਿਆਂ ਵਾਲਾ ਜ਼ਿਮੀਂਦਾਰ ਮਿੱਤਰੋ ਰਾਜਸਥਾਨ ਦੇ ਵਿੱਚ ਰੋਂਦਾ ਦਿਖਾਉਣੇ ਤੁਹਾਨੂੰ। ਚੱਲੀਏ ਗੁਰਵਿੰਦਰ?
ਰੋਂਦਾ ਦਿਖਾਉਣਾ, ਕਿਉਂਕਿ ਮੈਨੂੰ ਪਤਾ ਹੈ ਵੀ ਉਹ ਜ਼ਮੀਨ ਬਾਈ ਉਹਦੀ ਜਮਾਂ ਰੋਡ ਦੇ ਉੱਤੇ ਸੀਗੀ।
ਹਾਂ।
ਬਹੁਤ ਚੰਗੀ ਸੀਗੀ। ਆਹ ਦੇਖੋ ਕਿੱਡੇ ਕਿੱਡੇ ਕਿੱਕਰ ਹੀ ਕਿੱਕਰ ਆ ਤੇ ਘਾਹ ਹੀ ਘਾਹ ਟਿੱਬੇ ਤੇ। ਮੁਕਤਸਰ ਜ਼ਿਲ੍ਹੇ ਦੇ ਵਿੱਚ ਜ਼ਮੀਨ ਐਡੀ ਚੰਗੀ ਬਾਈ ਨੇ ਵੇਚਤੀ। ਕੀ ਹਾਲ ਆ, ਕਿਵੇਂ ਆ?
ਠੀਕ ਹੈ, ਵਧੀਆ ਵਧੀਆ।
ਖੜਾ ਤਾਂ ਹੋ।
ਖੜਦੇ।
ਖੜਾ ਹੋ, ਖੜਾ ਹੋ ਪਤੰਦਰਾ। ਤੇ ਫਿਰ ਤੈਨੂੰ ਜਦੋਂ ਉਦੋਂ ਤੁਹਾਡੇ ਰਿਸ਼ਤੇਦਾਰਾਂ ਨੇ ਕਿੰਨਾ ਰੌਲਾ ਪਾਇਆ, ਮਕਾਲ ਕਰ ਲਈ ਸੀ ਉਦੋਂ ਵੀ ਜ਼ਮੀਨ ਵੇਚਾਂਗੇ, ਵੇਚਾਂਗੇ ਹੀ।
ਹਾਂ।
ਤੇ ਮੁਕਤਸਰ ਜ਼ਿਲ੍ਹੇ ਜ਼ਮੀਨ ਹੁਣ ਕਦੀ ਗਏ ਉੱਥੇ ਕਿ ਨਹੀਂ?
ਹੁਣ ਤਾਂ ਜਾਂਦੇ ਰਹਿੰਦੇ ਆ ਮੱਥਾ ਟੇਕਣ ਜਾ ਕਦੇ, ਪਰ ਠੀਕ ਆ, ਬਸ ਇੱਥੇ ਵਧੀਆ।
ਆਵਾਜ਼ ਹੀ ਤੂੰ ਸਾਰੀ ਉਹਨਾਂ ਵਰਗੀ ਕੱਢਣ ਲੱਗ ਗਿਆ ਰਾਜਸਥਾਨ ਵਾਲੀ ਵਾਂਗੂ।
ਔਰ ਆਵਾਜ਼ ਆਈ ਆ।
ਤੇ ਆਪਣੀ ਮੱਝ ਵਾਲੀ ਆਵਾਜ਼ ਤਾਂ ਕੱਢ ਸਿੱਧੀ ਵੀ ਕਿਵੇਂ ਆ ਭਾਊ, ਕੀ ਹਾਲ ਹੈ, ਉਹ ਤਾਂ ਤੂੰ ਗੱਲ ਹੀ ਨਹੀਂ ਕੀਤੀ।
ਉਹ ਬਈ ਭੁੱਲ ਗਏ।
ਨਿਗਾਹ ਤਾਂ ਸਹੀ ਆ।
ਗਿਆ ਵੇਲਾ ਗਿਆ।
ਨਿਗਾਹ ਤਾਂ ਸਹੀ ਆ।
ਨਿਗਾਹ ਵਧੀਆ।
ਕਿਹੜੀਆਂ ਫਸਲਾਂ ਫੁਸਲਾਂ ਫਿਰ ਇੱਥੇ ਬੀਜੀਆਂ ਪਤੰਦਰਾ?
ਫਸਲਾਂ ਫਸਲੀ ਆ।
ਆਹ ਫਸਲ ਆ?
ਹਾਂ।
ਆਹ ਘਾਹ?
ਹਾਂ।
ਪਤੰਦਰਾ, ਉੱਥੇ ਮੱਕੀ ਹੁੰਦੀ ਸੀ ਤੇ ਇੱਥੇ ਤੇਰੀਆਂ ਫਸਲਾਂ, ਕਮਾਲ ਵਾਲੀ ਗੱਲ ਆ ਯਾਰ। ਨਹੀਂ, ਪਹਿਲਾਂ ਤੂੰ ਐਂ ਦੱਸ ਵੀ ਤੈਨੂੰ ਫੋਨ ਕਰਦੇ ਰਹੇ, ਤੂੰ ਆਖਿਆ ਚੱਲ ਆ ਜਾਓ, ਆ ਜਾਓ, ਤੇ ਘਰੋਂ ਪਤੰਦਰਾ ਨਿਕਲਿਆ, ਘਰ ਕਿਹੋ ਜਿਹਾ ਤੇਰਾ?
ਘਰ ਤਾਂ ਉਹ ਵੇਖੋ, ਆਪਣਾ ਘਰ ਹੀ ਆ ਉਹ ਵੇਖੋ, ਇੰਨਾ ਸੋਹਣਾ ਹੈ। ਵੈਸੇ ਤੁਹਾਡੇ ਤਾਂ ਨਹੀਂ ਰੀਸ ਹੁੰਦੀਆਂ ਭਾਈ, ਤੁਹਾਡੇ ਤਾਂ ਪੱਕੀਆਂ ਹਵੇਲੀਆਂ। ਸਾਡੇ ਬਸ ਠੀਕ ਆ। ਪਰ ਆਹ ਗੱਲ ਐ ਆ ਵੀ 2 ਵਿੱਘੇ, 2 ਕਿੱਲੇ ਆਉਂਦੀ ਸਾਨੂੰ ਪੂਰੇ।
ਅੱਛਾ।
ਬਹੁਤ ਟੌਪ ਦੀ ਸੜਕ ਦੇ ਉੱਤੇ।
ਜ਼ਮੀਨ ਤਾਂ ਤੇਰੀ ਬਹੁਤ ਵਧੀਆ ਸੀ, ਦੋ ਆਉਂਦੀ ਤੇ ਉਹ ਤਾਂ ਪਤੰਦਰਾ 10 ਕਿੱਲਿਆਂ ਵਰਗੀ ਸੀ।
ਸੜਕ ਦੇ ਉੱਤੇ ਸੀ। ਸੜਕ ਦੇ ਉੱਤੇ ਪਈ ਸੀ ਸਾਡੀ, ਪਤਾ ਹੋਊਗਾ ਨਾਲੇ ਤੈਨੂੰ। ਜਦੋਂ ਆਪਾਂ
ਮੇਰੇ ਤਾਂ ਗੁਆਂਢ ਤਾਂ ਹੈਗੀ ਸੀ, ਮੈਂ ਤਾਂ ਰੋਂਦਾ ਰਿਹਾ ਉਦੋਂ ਜਦੋਂ ਤੁਸੀਂ ਤੁਰੇ।
ਤੇ 2 ਕਿੱਲੇ ਸੀ ਤੇ ਹਿਸਾਬ ਲਾ ਲਾ ਇੱਥੇ ਆ ਕੇ ਸਾਡੇ 2 ਮੁਰੱਬੇ ਬਣ ਗਏ।
ਹੈਂ।
ਜਿਹੜਾ ਨਹੀਂ ਆਉਂਦਾ ਹੋਵੇ, ਉਹ ਉੱਤੇ ਖੜਾ ਦੇਖੀ ਜਾ।
ਨਹੀਂ ਯਾਰ ਪਤੰਦਰਾ, ਕੀ ਹਾਲ ਆ ਯਾਰ, ਦੱਸ ਯਾਰ ਬਾਈ, ਤੁਸੀਂ ਜਿਹੜੇ ਵੇਖ ਰਹੇ ਹੋ ਵੀਡੀਓ, ਦੱਸਿਓ ਯਾਰ, ਆਹ ਹਾਲ ਹੈਗਾ ਕੋਈ? ਹੁਣ ਪੋਖਰਨ ਜ਼ਿਲ੍ਹੇ ਦੀ ਵੀਡੀਓ ਵਿਖਾਈ ਨਾ ਤੁਹਾਨੂੰ, ਕਿੱਕਰ ਤੇ ਥੱਲੇ ਘਾਹ ਹੀ ਘਾਹ ਤੇ ਬੇਲੀ ਨੇ ਤਾਂ ਚੰਗੀ ਐਡੀ ਜ਼ਮੀਨ ਸੀ। ਸਾਡੇ ਇੰਨਾ ਜੀ ਨੂੰ ਕੁਛ ਹੋਇਆ ਯਾਰ, ਮੈਂ ਕਿਹਾ ਯਾਰ ਬਾਈ ਨਾ ਵੇਚੋ, ਨਾ ਵੇਚੋ, ਰੋਡ ਤੇ ਆ। ਅੱਜ ਹੁਣ ਪਤਾ ਕੀ ਹਾਲ ਆ ਉੱਥੇ, ਹੁਣ ਜ਼ਮੀਨ ਦਾ ਵੇਖਿਆ ਰੇਟ?
ਰੇਟ ਬਹੁਤ ਆ, ਪਰ ਸਾਡੇ ਵੀ ਚਲੋ ਠੀਕ ਆ, ਉਦੋਂ ਆਏ ਸੀ ਨਾ ਵੀ ਮੁਰੱਬੇ ਦੋ ਹੋ ਜਾਣਗੇ, ਦੋ।
ਮੁਕਤਸਰ ਜ਼ਿਲ੍ਹੇ ਦੇ ਵਿੱਚ ਵੈਸੇ ਤਾਂ
2 ਮੁਰੱਬੇ ਕਿੱਥੇ, 2 ਕਿੱਲੇ, ਪਰ ਆਏ ਆ ਵੀ ਚਲੋ ਠੀਕ ਆ, ਟਾਈਮ ਪਾਸ ਆ, ਭੁੱਖੇ ਮਰੀ ਜਾਂਦੇ ਆ, ਮਰਦੇ ਨਹੀਂ ਗੇ, ਖਾਈ ਪੀ ਜਾਂਦੇ ਆ। ਤੁੰਮੇ ਤੰਮੇ ਵੀ ਇੱਥੇ ਹੋ ਜਾਂਦੇ ਆ, ਆਮ ਹੀ ਅਸੀਂ ਵੇਚ ਦਿੰਦੇ। 200 ਰੁਪਏ ਕੁਆਟਰ ਵੇਚਦੇ ਆ।
ਕਿੰਨੇ ਨੂੰ?
200 ਰੁਪਏ ਕੁਆਟਰ।
ਤੁੰਮੇ?
ਹਾਂ।
ਤੇ ਤੋੜ ਤੋੜ ਕੇ ਤੇ ਲੇਦਾ ਲੂਦਾ ਪੈਰਾਂ ਨੂੰ ਚੜ੍ਹਾ ਕੇ ਤੇ ਫੇਰ ਜਾ ਕੇ ਤਲਾਉਂਦੇ ਹੋਗੇ। ਤੁੰਮਿਆਂ ਦੇ ਕਿਹੜੀ
ਤੁੰਮੇ ਦੇਖ ਥੱਲੇ ਆ ਵੇਖ, ਤੁੰਮੇ ਦਿਸਦੇ ਤੈਨੂੰ? ਘਾਹ ਸੀ, ਉਹਨਾਂ ਇਹਨੂੰ ਵੱਢ ਕੇ ਸਵਾਰ ਕੇ ਵੇਚ ਦਿੰਦੇ ਆ।
ਰੱਖ ਲੈਂਦੇ ਉਹਨੂੰ।
ਤੇ ਕੁਛ ਅਸੀਂ ਆਪਦੇ ਬੱਕਰੀਆਂ ਰੱਖ ਰੱਖੀਆਂ, ਆਪਾਂ ਮਾਲ ਵੀ ਰੱਖਿਆ, ਉਹਨਾਂ ਨੂੰ ਵੀ ਪਾ ਦਿੰਦੇ ਆ।
ਅੱਛਾ, ਬੱਕਰੀਆਂ ਬੁੱਕਰੀਆਂ।
ਹਾਂ।
ਤੇ ਚੰਗੀਆਂ HF ਗਾਵਾਂ ਤੇ ਮੱਕੀ ਵਾਲਾ ਤੇਰਾ ਖੇਤ
HF ਦਾ ਨਹੀਂ ਪਤਾ, ਗਾਈਆਂ ਗੁਈਆਂ ਦਾ, ਪਰ ਬਸ।
ਪਹਿਲਾਂ ਐਂ ਦੱਸ, ਤੂੰ ਇੰਨਾ ਮੂੰਹ ਵੱਲ ਰੱਖਿਆ ਕਿ ਜ਼ਿਆਦੀ ਗਰਮੀ ਲੱਗਦੀ ਤੈਨੂੰ?
ਗਰਮੀ ਬਹੁਤ ਆ।
ਨਹੀਂ ਯਾਰ, ਸਾਨੂੰ
ਨਾ, ਨਾ, ਇੱਥੇ ਬੈਠਾ ਸੀ ਮੈਂ ਜੰਡੀ ਥੱਲੇ ਵਧੀਆ।
ਅੱਛਾ, ਇੱਥੇ।
ਹਾਂ, ਨਜ਼ਾਰਾ ਆਉਂਦਾ ਸੀ ਦਰਖਤ ਥੱਲੇ।
ਹਾਂ, ਹੋਰ ਠੀਕ ਆ ਪੰਜਾਬ ਵਾਲੇ?
ਪੰਜਾਬ 'ਚ ਤਾਂ ਪਤੰਦਰਾ ਠਾਠਾਂ ਬਾਠਾਂ।
ਆਹ ਟੈਲੀਫੋਨ ਕਿੱਧਰੋਂ ਲਈ ਫਿਰਦਾ?
ਉਹ ਯਾਰ ਟੈਲੀਫੋਨ ਨਹੀਂਗਾ, ਮੈਂ ਇੱਧਰ ਵੀਡੀਓਗ੍ਰਾਫੀ ਕਰਦਾ ਸੀ ਨਾ।
ਫਿਰ ਕਾਹਦੀ ਵੀਡੀਓਗ੍ਰਾਫੀ ਕਰਦੇ ਹੋ? ਇੱਥੇ ਕੀ ਆ ਟਿੱਬਿਆਂ ਵਿੱਚ ਵੀਡੀਓਗ੍ਰਾਫੀ?
ਉਹ ਤਾਂ ਟਿੱਬੇ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਕੋਈ ਬੰਦਾ ਸਾਡਾ ਪੰਜਾਬੀ ਉਧਰਲਾ ਪੰਜਾਬ ਵਾਲਾ ਹੋਰ ਤਾਂ ਨਾ ਫਸ ਜੇ ਇੱਧਰ ਆ ਕੇ।
ਨਹੀਂ ਫਸਣ।
ਅਜੇ ਕਈ ਚਾਹੁੰਦੇ ਆ ਬਾਈ ਉਧਰ ਮੁਰੱਬੇ ਬਣ ਜਾਂਦੇ ਆ, ਫਲਾਣਾ ਢਿਮਕਾ।
ਬਣ ਗਏ ਬਾਈ, ਦੋ ਆ ਗਏ, 2 ਕਿੱਲੇ ਵੇਚੇ, 2 ਮੁਰੱਬੇ ਬਣ ਗਏ ਤੇ ਅੱਜ ਸਾਡੀ ਨਿਗਾਹ ਵੇਖ ਕਿੱਥੋਂ ਤਾਈਂ ਜਾਂਦੀ ਆ।
ਮੈਨੂੰ ਕੋਈ ਨਿਗਾਹ ਨਹੀਂ, ਮੈਨੂੰ ਹੋਰ ਨਹੀਂ ਪਤਾ, ਮੈਂ ਗਰੰਟੀ ਨਾਲ ਕਰਦਾ ਵੀ ਪੋਖਰਨ ਦੇ ਵਿੱਚ ਗੁਰਦੁਆਰਾ ਹੈ, ਪੋਖਰਨ ਗੁਰਦੁਆਰੇ ਅਸੀਂ ਰਾਤ ਰਹੇ।
ਉਹ ਇੱਥੋਂ ਤੱਕ।
ਜਦੋਂ ਸਵੇਰ ਨਿਕਲੇ ਤੇ ਇੱਥੇ ਲਾਲ ਬਾਈ ਪਿੰਡ ਆ ਲੰਬੀ ਅੱਲੇ ਗਿੱਦੜਬਾਹਾ ਕੋਲੇ, ਲਾਲ ਬਾਈ ਦੇ ਤਿੰਨ ਮੈਨੂੰ ਮੁੰਡੇ ਮਿਲੇ ਸੀ, ਐਡੇ ਐਡੇ ਬੈਗ ਭਰੇ ਤੇ ਉਹ ਵੀ ਜ਼ਮੀਨ। ਮੈਂ ਕਿਹਾ ਬਾਈ ਕਿੰਨੀ ਇੰਨੀ ਜ਼ਮੀਨ ਹੈ ਇੱਧਰ? ਤੇ ਮੈਂ ਕਿਹਾ ਕਿਵੇਂ ਆ, ਕਿਵੇਂ ਆਏ, ਕਿਵੇਂ ਹੋ? ਗੇੜਾ ਮਾਰਨ। ਮੈਂ ਕਿਹਾ ਗੇੜਾ ਠੇਕੇ ਤੇ ਸੀ? ਨਹੀਂ। ਤੇ ਮੈਂ ਕਿਹਾ ਕੋਈ ਫਸਲ ਹੈ? ਨਹੀਂ। ਤੇ ਮੈਂ ਕਿਹਾ ਪਾਣੀ? ਹਜੇ ਪਾਣੀ ਤਾਂ ਨਹੀਂ। ਤੇ ਮੈਂ ਕਿਹਾ ਗੇੜਾ ਨੂੰ ਪਤੰਦਰਾਂ ਨੂੰ ਭੈਣ ਚੋ ਟਿੱਬਿਆਂ ਨੂੰ ਕੋਈ ਚੱਕ ਕੇ ਲੈ ਜੂ ਸਿਰ ਤੇ? ਲੈ ਦੱਸ, ਚੰਗੀ ਜ਼ਮੀਨ ਵੇਚ ਕੇ ਤੇ ਗੇੜੇ ਮਾਰਦੇ ਫਿਰਦੇ ਟਿੱਬਿਆਂ ਤੇ।
ਸਾਡੀ ਵੀ
ਪੱਕੀ ਗੱਲ ਆ, ਮੈਂ ਤੈਨੂੰ ਗੱਲ ਵੀ ਕਰਾ ਦੂੰਗਾ।
ਸਾਡੀ ਉਹ ਉੱਥੋਂ ਤੱਕ, ਉਹ ਸਾਹਮਣੇ ਮੁਰੱਬੇ ਦੇ ਤੈਨੂੰ ਦੂਰ।
ਆ ਕਿੱਕਰਾਂ ਦਿਖਾਈ ਜਾਂਦਾ ਮੈਨੂੰ ਤਾਂ ਕੋਈ।
ਓਏ ਕਿੱਕਰਾਂ ਬਾਲਣ ਆ ਸਾਡਾ।
ਨਹੀਂ ਨਾ, ਬੱਕਰੀਆਂ ਵੇਖਾਂ ਫਿਰਦੀਆਂ ਪਰੇ ਸਾਰਾ, ਇੱਥੇ ਕੋਈ ਹਾਲ ਤਾਂ ਹੈ ਨਹੀਂ ਯਾਰ ਸਾਰੇ। ਇਹ ਬਾਲਣ ਵਿਕਦਾ ਬੁਕਦਾ ਕਿ?
ਬਾਲਣ ਵਿਕ ਵੀ ਜਾਂਦਾ, ਆਪ ਨੂੰ ਵੀ ਲੋੜ ਆ।
ਘਰੇ ਲਾਈਟ ਲੂਟ ਵੀ ਹੈਗੀ ਪਤੰਦਰਾ ਕਿ ਨਹੀਂ? ਮੈਨੂੰ ਤਾਂ ਲੱਗਦਾ
ਨਾ, ਲਾਈਟ ਵੀ ਆਈ ਨਹੀਂ। ਆ ਵੇਖ ਨਾ, ਇੱਥੇ ਆ ਦਿੰਦਾ ਜਵਾਕ ਜੇ, ਰੇਂਜ ਹੀ ਨਹੀਂ ਸਾਡੇ। ਹੈਗੀ ਰੇਂਜ?
ਸਾਡੇ ਤਾਂ ਯਾਰ ਆਈ ਹੋਈ ਜਾਂਦੀ ਆ ਵੇ ਸਾਡੇ, ਅਸੀਂ ਤਾਂ ਵਾਈਫਾਈ ਨਾਲ ਰੱਖਦੇ ਆਂ।
ਅੱਛਾ।
ਹਾਂ।
ਸਾਡੇ ਕੋਲੇ ਆ ਨਹੀਂ ਕੁਛ ਵੀ ਫਿਰ।
ਨਹੀਂ, ਨਹੀਂ, ਨਹੀਂ। ਕਿੰਨੀ ਸੀ? 2 ਕਿੱਲੇ ਵੇਚੀ ਸੀ ਨਾ ਮੇਰੇ ਗੁਆਂਢ ਵਾਲੀ?
2 ਕਿੱਲੇ ਤੇ 2 ਮੁਰੱਬੇ ਬਣ ਗਏ। ਤੇ ਥੋੜੇ ਬਹੁਤੇ ਵਧੇ ਘਟੇ ਉਹ ਅਸੀਂ ਬਸ।
ਨਹੀਂ, 2 ਮੁਰੱਬੇ ਯਾਰ ਬਾਈ, ਕੋਈ ਪਾਣੀ ਧਾਣੀ ਤਾਂ ਹੈ ਨਹੀਂ ਮੈਨੂੰ ਤਾਂ ਲੱਗਦਾ। ਉਹ ਪਰਾਂ ਨਿਰੇ ਕਿੱਕਰੀਆਂ ਜਿਹੀਆਂ ਖੜੀਆਂ ਤੇ ਨਿਰਾ ਇੱਕ ਉਹ ਗਾਂਹ ਮਾੜੀ ਜਿਹੀ ਮੈਨੂੰ ਹਰਿਆਵਲੀ ਜਿਹੀ ਦੀਂਹਦੀ, ਉਹ ਪਰਾਂ ਸਰੋਂ ਜਿਹੀ, ਉਹ ਪਤਾ ਨਹੀਂ ਕਿਵੇਂ ਕਿਸੇ ਬੀਜੀ ਹੈ।
ਉਦੋਂ ਆਏਂ ਸੀ ਵੀ ਚਲੋ ਦੋ
ਫੁਹਾਰੇ ਨਹੀਂ ਲੱਗੇ ਹੋਏ ਯਾਰ ਮੈਨੂੰ ਲੱਗਦੇ ਆ ਨਾ।
ਫੁਹਾਰੇ ਵੀ ਜਿਹੜਾ ਸਰਦਾ ਬੰਦਾ ਉਹ ਲਾਉਂਦਾ ਹੈ, ਸਾਡੇ
ਉਹ ਮੈਂ ਜ਼ੂਮ ਕਰਕੇ ਮਿੱਤਰੋ ਦਿਖਾਉਣਾ ਆਵੇ। ਆਹ ਸਰੋਂ ਬੀਜੀ ਵੀ ਮਾੜੀ ਜਿਹੀ ਕੁੜੀ ਤੇ ਇਹ ਵੀ ਮੈਨੂੰ ਲੱਗਦਾ ਫੁਹਾਰਿਆਂ ਵਾਲੀ ਆ। ਤੁਹਾਡੇ ਤਾਂ ਘਾਹ ਹੀ ਆ ਹਨਾ?
ਸਾਡੇ ਤਾਂ ਫਿਰ ਐਂ ਆ ਨਾ ਵੀ ਸਰਦਾ ਨਹੀਂ ਗਾ ਕਰੇ।
ਨਹੀਂ ਯਾਰ।
ਇਹ ਤਾਂ ਸਰਦਾ ਬੰਦਾ ਫਾਰੇ ਫੂਰੇ ਲਾਈ ਬੈਠਾ, ਐਸੇ ਤਾਂ ਬਸ ਠੀਕ ਆ।
ਕਣਕ ਕੁਣਕ ਮੁੱਲ ਲੈਂਦੇ ਹੋ ਕਿ ਕੀ ਚੱਲਦਾ ਕੰਮ ਸਹੀ?
ਕਣਕ ਤਾਂ ਮੁੱਲ ਹੀ ਲਈਦੀ ਆ।
ਬੜਾ ਯਾਰ ਮੈਨੂੰ ਬਾਈ ਦੁੱਖ ਆਉਂਦਾ ਤੇਰੀ ਆ ਵੇਖ ਕੇ ਯਾਰ ਪਤੰਦਰਾ ਯਾਰ, ਜਮਾਂ ਐਡੀ ਚੰਗੀ ਜ਼ਮੀਨ ਸੀ, ਹੁਣ ਇਹ ਵਿਕਦੀ ਆ।
ਵੀ ਹੁਣ ਮੈਂ ਤਾਂ ਕਹਿਣਾ ਵੀ ਪੰਜਾਬ ਵਾਲਿਆਂ ਨੂੰ ਨਾ ਪੰਗਾ ਲਓ। ਆ ਪੰਜਾਬ ਵਾਲਿਆਂ ਨੂੰ ਕਹਿਣਾ ਵੀ ਤੁਹਾਡੇ ਕੋਲੇ 2 ਕਿੱਲੇ ਆ ਨਾ, 2 ਮੁਰੱਬੇ ਨਾ ਬਣਾਉਣ ਬਹਿ ਜਾਓ, ਮੁਰੱਬਿਆਂ ਦੇ ਵਿੱਚ ਕਿੱਲੋ ਕਣਕ ਵੀ ਨਹੀਂ ਹੁੰਦੀ ਗੀ ਇੱਥੇ। ਬਸ ਮੁਰੱਬੇ ਹੀ ਪੱਲੇ ਆ, ਹੋਰ ਸਾਡੇ ਕੁਛ ਵੀ ਨਹੀਂ ਪੱਲੇ।
ਮੁੱਲ ਹੀ ਲੈਂਦੇ ਹੋਵੋਗੇ?
ਮੁੱਲ ਹੀ ਲੈਂਦੇ ਆ। ਅੱਛਾ। ਪਰ ਐਂ ਆ ਵੀ ਊਂ ਰਹਿਣ ਸਹਿਣ, ਖਾਣ ਪੀਣ, ਖੁਰਾਕ ਸਾਡੀ ਬਾਹਲੀ ਵਧੀਆ। ਪਾਣੀ ਲੈਂਦਾ ਆਪਦਾ?
ਹੁਣ ਪਾਣੀ ਤਾਂ ਯਾਰ ਅਸੀਂ ਆਪਦੀ ਗੱਡੀ 'ਚ ਰੱਖੀ ਫਿਰਦੇ।
ਜਾਉਂਦੇ ਰਹਿਣ ਤੁਹਾਡੇ ਉਹ ਪੰਜਾਬ ਤੋਂ ਜਿਹੜੀ ਨਹਿਰ ਆਉਂਦੀ ਹੈ, ਇੰਦਰਾ ਨਹਿਰ ਵੱਜਦੀ ਆ, ਉਹਦੇ ਤਾਂ ਪਾਣੀ ਪੀਂਦੇ ਆ ਅਸੀਂ, ਉਹੀ ਆਉਂਦੀ।
ਅੱਛਾ, ਉਹ ਪਾਣੀ ਇੱਧਰ ਆਈ ਜਾਂਦਾ ਗਾਂਹ ਦੀਆਂ ਨਹਿਰ ਦਾ?
ਆਉਂਦਾ ਹੈ, ਉਹਦਾ ਹੀ ਪਾਣੀ ਆਉਂਦਾ।
ਠੀਕ ਆ, ਉਹਦਾ ਪਾਣੀ ਤੁਹਾਨੂੰ ਮਿਲਦਾ ਹੈ?
ਸਾਨੂੰ ਮਿਲਦਾ।
ਲੈ ਮਿੱਤਰੋ ਵੇਖ ਲਓ, ਪੰਜਾਬ ਸੋਨੇ ਦੀ ਚਿੜੀ ਆ, ਪੰਜਾਬ ਸੋਨੇ ਦੀ ਚਿੜੀ ਐਵੇਂ ਨਹੀਂ ਕਹਿੰਦੇ ਤੇ ਕੋਈ ਐਡੇ ਟਿੱਬੇ ਟੁੱਬੇ ਜਾਂ ਕੋਈ ਵੀ ਉੱਥੇ ਆਪਣੇ ਪੰਜਾਬ 'ਚ ਕਿੱਥੇ ਹੈਗਾ?
ਉਹਦੇ ਪੰਜਾਬ ਵਾਲਿਆਂ ਨੂੰ ਸੁਨੇਹਾ ਲਾਉਣਾ, ਜਿਹੜੀ ਇੰਦਰਾ ਨਹਿਰ ਆਉਂਦੀ ਆ ਨਾ, ਉਹਦੇ ਵਿੱਚ ਫੁੱਲ ਫਲ ਜੇ ਤਾਰੀ ਜਾਂਦੇ ਹੈਗੇ, ਜਦੋਂ ਮਰਗ ਮੁਰਗ ਹੋ ਜਾਂਦੀ ਆ ਕਿਸੇ ਦੇ, ਉਹ ਅਸੀਂ ਅੰਦਰੋਂ ਪਾਣੀ ਪੀਂਦੇ ਆਂਗੇ, ਉਹਦੇ ਵਿੱਚ ਨਾ ਫੁੱਲ ਪਾਇਆ ਕਰੋ ਤੁਸੀਂ, ਕਿਉਂਕਿ ਸਾਡੇ ਉੱਥੇ ਪਾਣੀ ਉਹੀ ਆਉਂਦਾ ਹੈਗਾ, ਉਹੀ ਪੀ ਜਾਂਦੇ ਆ। ਇਹਦਾ ਆਪਦਾ ਨੱਪ ਲਿਆ ਕਰੋ, ਕੋਈ ਬੂਟਾ ਲਾ ਤਾ, ਪੁੰਨ ਦਾ ਕੰਮ ਕਰ ਲਿਆ ਕਰੋ, ਆਹ ਨਾ ਕੰਮ ਕਰਿਆ ਕਰੋ।
ਨਹੀਂ, ਵੈਸੇ ਤਾਂ ਹੁਣ
ਸਾਡਾ ਉੱਥੇ ਜਦੋਂ ਜਾਂਦੇ ਆ, ਲਿਫਾਫੇ ਤਰੇ ਪਏ ਨਹਿਰ ਦੇ ਵਿੱਚ, ਸਾਡਾ ਨਹੀਂ ਜੀ ਕਰਦਾ ਫਿਰ ਪਾਣੀ ਪੀਣ ਨੂੰ ਇੱਕ ਦਿਨ ਤਾਂ ਆ ਕੇ, ਫਿਰ ਕਰਗੇ ਕੀ?
ਤੈਨੂੰ ਅੱਕ ਚੱਬਣਾ ਹੀ ਪੈਂਦਾ। ਇਹ ਯਾਰ ਫੁੱਲ ਫਲ ਤਾਂ ਤਾਰਦੇ ਆ ਨਹਿਰ 'ਚ, ਅੱਗੇ ਤਾਂ ਉੱਥੇ ਕੀਰਤਨਪੁਰ ਜਾਂਦੇ ਸੀ। ਹਾਂ। ਤੇ ਹੁਣ ਫੁੱਲ ਫਲ ਜੇ ਤੇ ਨਰੇਲ ਜੇ ਬਾਹਲੇ ਲੋਕੀ ਸੁੱਟਦੇ ਆ। ਵੈਸੇ ਚਾਹੀਦੇ ਨਹੀਂ ਪਾਣੀ, ਜਿਵੇਂ ਇੱਧਰ ਸਾਰੇ ਪੀਂਦੇ ਹੁਣ ਅਸੀਂ ਆਏ, ਸਾਡਾ ਪਾਣੀ ਮੁੱਕ ਗਿਆ, ਅਸੀਂ ਵੀ ਪੀਣਾ ਹੀ, ਇਹੋ ਹੀ ਪੀਵਾਂਗੇ।
ਹਾਂ, ਚੰਗਾ ਫਿਰ, ਚੱਲ ਫਿਰ ਚਾਹ ਪੀਨੇ ਆ, ਤੂੰ ਛੱਡ ਦੇ ਇਹਨੂੰ, ਬੰਦ ਕਰ ਦੇ, ਆ ਉੱਥੇ ਇਹਦਾ।
ਚਲੋ ਮਿੱਤਰੋ, ਦੇਖਿਓ, ਤੁਹਾਨੂੰ ਵਿਖਾਇਆ।